ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਤਿੰਨ ਅਹਿਮ ਮਸਲੇ ਆ, ਸਾਰੇ ਸਿਆਸਤ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾ ਮਸਲਾ ਜਿਹੜਾ ਉਹ ਹੈ ਗੈਰ ਪੰਜਾਬੀਆਂ ਦੀ ਸਿਆਸਤ ਦਾ, ਕਿ ਗੈਰ ਪੰਜਾਬੀ ਪੰਜਾਬ ਦੇ ਵਿੱਚ ਬੋਲਬਾਲਾ ਕਿਵੇਂ ਹੈ ਜਾਂ ਨੌਕਰੀਆਂ 'ਚ ਰਾਖਵਾਂਕਰਨ ਪੰਜਾਬ ਦੇ ਵਸਨੀਕਾਂ ਨੂੰ ਹੋਣਾ ਚਾਹੀਦਾ। Sukhpal Khaira ਨੇ ਇੱਕ ਬਿਆਨ ਦਿੱਤਾ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਮੋੜਵਾਂ ਜਵਾਬ ਦਿੱਤਾ ਤੇ ਫਿਰ ਸੁਖਪਾਲ ਸਿੰਘ ਖਹਿਰਾ ਨੇ ਜਵਾਬ ਦੇ ਦਿੱਤਾ। ਇਸ ਉੱਤੇ ਹੋ ਰਹੀ ਸਿਆਸਤ ਕਿੰਨੀ ਕੁ ਜਾਇਜ਼ ਹੈ, ਕਿੰਨੀ ਨਜਾਇਜ਼ ਹੈ, ਕੌਣ ਠੀਕ ਹੈ, ਕੌਣ ਗਲਤ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਦੂਜੇ ਨੰਬਰ ਦੇ ਉੱਤੇ ਮਸਲਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ। Aam aadmi party ਤੇ ਕਾਂਗਰਸ ਦੇ ਸਾਂਝੇ ਮੈਨੀਫੈਸਟੋ ਦੇ ਵਿੱਚ ਕਿਹਾ ਗਿਆ ਕਿ ਵੱਖਰੀ ਸਟੇਟ ਦਾ ਦਰਜਾ ਦਿਵਾਵਾਂਗੇ ਚੰਡੀਗੜ੍ਹ ਨੂੰ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਕਿ ਆਹ ਦੇਖੋ, ਆ ਗਈ ਦੋਵਾਂ ਪਾਰਟੀਆਂ ਦੀ ਗਦਾਰੀ ਸਾਹਮਣੇ, ਪੰਜਾਬ ਨਾਲ ਗਦਾਰੀ ਕਰਨਾ ਚਾਹੁੰਦੇ ਨੇ। ਬੜੇ ਤਿੱਖੇ ਸ਼ਬਦਾਂ ਦੇ ਵਿੱਚ ਹਮਲਾ ਕੀਤਾ ਸੁਖਬੀਰ ਸਿੰਘ ਬਾਦਲ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਤੀਜਾ ਮਸਲਾ ਲੁਧਿਆਣੇ ਦੀ ਲੋਕ ਸਭਾ ਹਲਕੇ ਦੀ ਸੀਟ, ਬੈਂਸ ਭਰਾ ਰਾਜਾ ਵੜਿੰਗ ਇੱਕ ਪਾਸੇ, ਕਾਂਗਰਸ ਇੱਕ ਪਾਸੇ ਤੇ ਦੂਜੇ ਪਾਸੇ ਰਵਨੀਤ ਬਿੱਟੂ ਬੁਰੀ ਤਰ੍ਹਾਂ ਘਿਰਦੇ ਦਿਖਾਈ ਦੇ ਰਹੇ ਨੇ। ਜਿਹੜੀ ਸਿਆਸਤ ਹੋ ਰਹੀ ਹੈ, ਆਡੀਓ ਤੱਕ ਲੀਕ ਕੀਤੀਆਂ ਗਈਆਂ, ਸਾਂਝੀਆਂ ਕੀਤੀਆਂ ਗਈਆਂ, ਉਸ ਦੇ ਨਾਲ ਕਿੰਨਾ ਪ੍ਰਭਾਵ ਪਿਆ ਤੇ ਉਸ ਤੋਂ ਬਾਅਦ ਜਿਹੜੇ ਜਵਾਬ ਆਏ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਹਾਂ, ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਜੀ, ਪਹਿਲਾਂ ਮੁੱਦੇ ਹੁੰਦੇ ਸੀ ਚੋਣਾਂ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਨਸ਼ੇ ਦਾ ਮੁੱਦਾ, ਪਿਛਲੇ 5-7 ਸਾਲਾਂ ਤੋਂ ਬੇਅਦਬੀ ਦਾ ਮੁੱਦਾ, ਉਹ ਮੁੱਦੇ ਇੱਕ ਪਾਸੇ। ਸੰਗਰੂਰ ਦੇ ਵਿੱਚ ਜਿਹੜੀ ਚੋਣ ਦੇ ਵਿੱਚ ਇੱਕ ਮੁੱਦਾ ਉੱਭਰ ਕੇ ਸਾਹਮਣੇ ਆਇਆ, ਉਹ ਗੈਰ ਪੰਜਾਬੀਆਂ ਵਾਲਾ ਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਨੌਕਰੀਆਂ ਨਿਕਲਦੀਆਂ ਰਹੀਆਂ, ਸਿਲੈਕਟ ਹੁੰਦੇ ਰਹੇ, ਉਦੋਂ ਬੜੀ ਚਰਚਾ ਹੁੰਦੀ ਸੀ, ਪਰ ਪਹਿਲੀ ਵਾਰੀ ਹੋਇਆ ਕਿ ਇਲੈਕਸ਼ਨ ਦੇ ਐਨ ਨੇੜੇ ਜਾ ਕੇ ਇਸ ਮੁੱਦੇ ਨੂੰ ਵੀ ਜਿਹੜੀ ਹਵਾ ਮਿਲੀ ਹੈ, ਤੂਲ ਮਿਲਿਆ। ਇਸ ਦੇ ਨਾਲ ਕੌਣ ਸਹੀ ਸਟੈਂਡ ਲੈ ਰਿਹਾ ਤੇ ਕੌਣ ਗਲਤ ਸਟੈਂਡ ਲੈ ਰਿਹਾ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਨਾ ਕਿ ਇਸ ਚੋਣ ਦੇ ਵਿੱਚ ਬੇਅਦਬੀ ਦਾ ਮੁੱਦਾ ਤੇ ਨਸ਼ਿਆਂ ਦਾ ਮੁੱਦਾ ਕਿਉਂ ਨਹੀਂ ਭਾਰੂ, ਇਸ ਤੋਂ ਅੰਦਾਜ਼ਾ ਲਗਾ ਸਕਦਾ ਕਿ ਪੰਜਾਬ ਦੀਆਂ ਤਮਾਮ ਪਾਰਟੀਆਂ ਖੁਦ ਦੋਸ਼ੀ ਮੰਨੀਆਂ ਜਾ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇਸ ਮਸਲੇ ਦੇ ਵਿੱਚ ਬੜਾ, ਕਾਂਗਰਸ ਪਾਰਟੀ ਔਰ aam aadmi party ਨੇ ਅਕਾਲੀ ਦਲ ਨੂੰ ਬਦਨਾਮ ਕੀਤਾ ਜਦੋਂ ਬੇਅਦਬੀ ਦਾ ਮਸਲਾ ਹੈ ਔਰ ਨਸ਼ਿਆਂ ਦਾ ਮਸਲਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਫਿਰ ਅਕਾਲੀਆਂ ਨੇ ਤੇ ਆਪ ਨੇ ਰੱਜ ਕੇ ਇਸ ਤੇ ਸਿਆਸਤ ਕੀਤੀ ਔਰ ਫਾਇਦਾ ਵੀ ਚੱਕਿਆ। 22 ਦੇ ਵਿੱਚ ਫਿਰ aam aadmi party ਦੀ ਸਰਕਾਰ ਗਈ। ਹੁਣ ਇਸ ਮਸਲਾ ਜਿਹੜਾ ਦੋਨੇ ਮਸਲੇ ਨੇ, ਇਹਦਾ ਮਤਲਬ ਆ ਕਿ ਨਾ ਅਕਾਲੀ ਦਲ ਦੀ, ਨਾ ਕਾਂਗਰਸ ਪਾਰਟੀ ਦੀ, ਨਾ aam aadmi party ਦੀ ਔਕਾਤ ਹੈ, ਬਿਲਕੁਲ ਨਹੀਂ ਹੈ ਕਿ ਜਿਹੜੇ ਗੁਰੂ ਸਾਹਿਬ ਨੂੰ ਇਨਸਾਫ ਦੇ ਸਕਣ ਤੇ ਪੰਜਾਬ 'ਚ ਨਸ਼ਾ ਬੰਦ ਕਰ ਸਕਣ। ਇਹਦਾ ਮਤਲਬ ਹੈ ਕਿ ਸਰਕਾਰਾਂ ਮਾਫੀਆ ਚਲਾਉਂਦਾ ਤੇ ਇਸੇ ਕਰਕੇ ਪੰਜਾਬ 'ਚ ਨਸ਼ਾ ਖਤਮ ਨਹੀਂ ਹੋਇਆ ਔਰ ਬੇਅਦਬੀ ਦਾ ਮਸਲਾ ਨਾ ਅਕਾਲੀਆਂ ਕੋਲ ਸੁਲਝਿਆ, ਨਾ ਕਾਂਗਰਸ ਪਾਰਟੀ ਕੋਲ ਸੁਲਝਿਆ ਤੇ ਨਾ ਝਾੜੂ ਵਾਲਿਆਂ ਕੋਲ ਸੁਲਝਿਆ। ਦੂਜੀ ਗੱਲ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਜਿਹੜੀ ਸਟੇਟਮੈਂਟ ਦਿੱਤੀ ਆ, ਕਿਉਂਕਿ ਪੰਜਾਬ ਦੇ ਵਿੱਚ ਅਜਿਹੇ ਕਈ ਪੇਪਰ ਆ ਗਏ ਨੇ ਜਿਹੜੇ ਪੰਜਾਬ ਦੀ ਆਬੋ ਹਵਾ ਨੂੰ ਅੱਗ ਲਾਉਣਾ ਚਾਹੁੰਦੇ ਨੇ, ਖਾਸ ਕਰਕੇ ਜਿਹੜੇ ਦੂਜੇ ਸੂਬਿਆਂ ਚੋਂ ਪੇਪਰ ਆਏ ਨੇ। ਪਹਿਲਾਂ ਵੀ ਇੱਥੇ ਬਹੁਤ ਸਾਰੇ ਅਜਿਹੇ ਪੇਪਰ ਸੀ ਕਿ ਪੰਜਾਬ ਦੇ ਵਿੱਚ ਲੱਗੀ ਅੱਗ ਦੇ ਵਿੱਚ ਉਹਨਾਂ ਨੇ ਘਿਓ ਪਾਉਣ ਦਾ ਕੰਮ ਕੀਤਾ, ਫਿਰ ਉਸੇ ਅੱਗ ਦੇ ਵਿੱਚ ਉਹ ਆਪ ਝੁਲਸੇ। ਹੁਣ ਪੰਜਾਬ 'ਚ ਬਾਹਰਲੀ ਸੂਬਿਆਂ ਤੋਂ ਪੇਪਰ ਆਏ ਨੇ ਜਿਹੜੇ ਜਾਣਬੁੱਝ ਕੇ ਸ਼ਰਾਰਤਾਂ ਕਰ ਰਹੇ ਔਰ ਐਂਟੀ ਸਿੱਖ, ਐਂਟੀ ਪੰਜਾਬ ਜਿਹੜੀ ਵਿਚਾਰਧਾਰਾ ਵਾ, ਉਹਦੇ ਮੁਤਾਬਕ ਚੱਲਦੇ ਹੋਏ ਇਸ ਵਜ੍ਹਾ ਨੂੰ ਜਾਣਬੁੱਝ ਕੇ ਮੁੱਦਾ ਬਣਾਇਆ ਜਾ ਰਿਹਾ। ਸੁਖਪਾਲ ਸਿੰਘ ਖਹਿਰਾ ਹੁਣਾਂ ਨੇ ਕੀ ਕਿਹਾ ਸੀ ਕਿ ਜਿਵੇਂ ਜੰਮੂ ਕਸ਼ਮੀਰ, ਜਿਵੇਂ ਹਿਮਾਚਲ ਪ੍ਰਦੇਸ਼ ਜਾਂ ਹੋਰ ਜਿਹੜੇ ਸੂਬੇ ਨੇ, ਉੱਥੇ ਕਿਸੇ ਨੂੰ ਵੀ ਜ਼ਮੀਨ ਲੈਣ ਦਾ ਹੱਕ ਨਹੀਂ ਆ, ਤੇ ਪੰਜਾਬ ਦੇ ਵਿੱਚ ਵੀ, ਸਾਡੇ ਪੰਜਾਬ ਦੇ ਵਿੱਚ ਜਿਹੜਾ ਮਸਲਾ ਤੇ ਜਦੋਂ ਅਜਿਹੀ ਗੱਲ ਹੁੰਦੀ ਤੇ ਫਿਰ ਕਹਿੰਦੇ ਪੰਜਾਬ ਅਲੱਗ ਕਿਉਂ ਸੋਚਦਾ। ਇਹੋ ਜਿਹੜੀ ਸੋਚ ਹਿਮਾਚਲ ਦੇ ਲੋਕਾਂ ਵਾਸਤੇ ਕਿਉਂ ਨਹੀਂ ਆ, ਜੰਮੂ ਕਸ਼ਮੀਰ ਦੇ ਲੋਕਾਂ ਵਾਸਤੇ? ਹਿਮਾਚਲ ਜੰਮੂ ਕਸ਼ਮੀਰ ਦੇ ਵਿੱਚ ਤੁਸੀਂ ਤੇ ਮੋਬਾਈਲ ਫੋਨ ਵਾਸਤੇ ਇੱਕ ਸਿਮ ਨਹੀਂ ਖਰੀਦ ਸਕਦੇ, ਤੇ ਇੱਥੇ ਵੀ ਉਹ ਕਹਿ ਰਹੇ ਕਿ ਅਜਿਹਾ ਇੱਕ ਐਕਟ ਬਣਨਾ ਚਾਹੀਦਾ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਆ, ਦੇਸ਼ ਨੂੰ ਤੋੜਨ ਵਾਲੀ ਗੱਲ ਨਹੀਂ ਕੀਤੀ ਹੈਗੀ। ਰੁਜ਼ਗਾਰ ਬਥੇਰੇ ਦੂਜੇ ਯੂਪੀ ਬਿਹਾਰ ਦੇ ਲੋਕ ਆ ਕੇ ਪ੍ਰਾਈਵੇਟ ਰੁਜ਼ਗਾਰ ਕਰ ਰਹੇ ਨੇ। ਤੁਸੀਂ ਅੰਮ੍ਰਿਤਸਰ ਭਰਿਆ, ਲੁਧਿਆਣਾ ਭਰਿਆ, ਹਰ ਸ਼ਹਿਰ ਭਰਿਆ। ਆਉਣ ਵਾਲੇ ਸਮੇਂ 'ਚ ਤੋਂ ਇੱਥੋਂ ਐਮਐਲਏ ਬਣਨਗੇ, ਉਹ ਕਿਸੇ ਨੂੰ ਇਤਰਾਜ਼ ਨਹੀਂ ਆ।
ਪਰ ਦੂਜੇ ਪਾਸੇ ਉਹ ਤਰਕ ਆ।
ਲੇਕਿਨ ਸਵਾਲ ਹੈ ਸੁਖਪਾਲ ਸਿੰਘ ਖਹਿਰੇ ਦੀ ਸਟੇਟਮੈਂਟ ਨੂੰ ਜਾਣਬੁੱਝ ਕੇ ਇੱਕ ਰਾਜਸੀ ਸੰਗਤ ਤਰਕ ਦਿੱਤਾ ਜਾ ਰਿਹਾ। ਉਹਨਾਂ ਨੇ ਤਾਂ ਇੱਕ ਪ੍ਰਾਈਵੇਟ ਬਿੱਲ ਵੀ ਪੇਸ਼ ਕੀਤਾ ਸੀ ਇੱਕ ਐਮਐਲਏ ਦੇ ਤੌਰ ਤੇ ਕਿ ਇਸ ਤੇ ਡਿਸਕਸ਼ਨ ਹੋਣੀ ਚਾਹੀਦੀ ਆ, ਉਹ ਡਿਸਕਸ਼ਨ ਨਹੀਂ ਹੋਈ। ਪਰ ਸੁਖਪਾਲ ਸਿੰਘ ਖਹਿਰਾ ਦੀ ਸਟੇਟਮੈਂਟ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਉਹਨੂੰ ਤੂਲ ਦਿੱਤੀ ਜਾ ਰਹੀ ਹੈ ਕਿ ਤਾਂ ਜੋ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਨੁਕਸਾਨ ਹੋਵੇ।
ਪਰ ਮੁੱਖ ਮੰਤਰੀ ਨੇ ਜਿਹੜਾ ਮੋੜਵਾਂ ਜਵਾਬ ਦਿੱਤਾ, ਕਹਿੰਦੇ ਇੱਕ ਤਾਂ ਸਾਰਿਆਂ ਨਾਲ ਲੜਦਾ ਫਿਰਦਾ, ਮੈਂ ਉਹਦੀ ਗੱਲ ਕਰਦਾ, ਪਹਿਲਾਂ ਤਾਂ ਨਾਮ ਹੀ ਨਹੀਂ ਲਿਆ, ਫਿਰ ਨਾਮ ਲੈਤਾ, ਮੈਂ ਖਹਿਰੇ ਦੀ ਗੱਲ ਕਰਦਾ। ਕਹਿੰਦੇ ਕਿ ਉਹ ਸਾਡਾ ਤਾਂ ਜਾਣਿਆ ਜਾਂਦਾ ਪੰਜਾਬ, ਅਸੀਂ ਕਿਸੇ ਨੂੰ ਲੰਗਰ ਛਕਾਉਣ ਲੱਗੇ ਨਹੀਂ ਪੁੱਛਦੇ ਕਿ ਕੌਣ ਆ ਤੂੰ, ਕੌਣ ਕਿੱਥੋਂ ਆਇਆ, ਸਾਰਿਆਂ ਨੂੰ ਛਕਾਉਂਦੇ। ਔਰ ਪੰਜਾਬ ਦੀ ਧਰਤੀ 'ਚ ਕੀ ਐਂਟਰੀ ਬੈਨ ਕਰਦੀ ਏ? ਫਿਰ ਉਹਦਾ ਜਵਾਬ ਦਿੱਤਾ ਫਿਰ ਖਹਿਰਾ ਨੇ ਕਿ ਮੈਂ ਗੈਰ ਪੰਜਾਬੀਆਂ ਦੀ ਐਂਟਰੀ ਬੈਨ ਕਰਨ ਦੀ ਗੱਲ ਨਹੀਂ ਕੀਤੀ। ਉਹ ਫਿਰ ਇਹ ਸਾਰੀ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਮੀਤ ਹੇਰ ਨੇ ਵੀ ਜਵਾਬ ਦਿੱਤਾ ਸੀ ਜਦੋਂ ਗੈਰ ਪੰਜਾਬੀ ਨੂੰ ਨੌਕਰੀ ਦੇਣ ਦਾ ਮਾਮਲਾ ਆਇਆ ਸੀ, ਉਹ ਕਹਿੰਦੇ ਕਿ ਤੁਸੀਂ ਅਨਪੜ੍ਹ ਵਾਲੇ ਗੱਲਾਂ ਨਾ ਕਰੋ, ਮੀਤ ਹੇਰ ਨੇ ਉਦੋਂ ਵੀ ਕਿਹਾ ਸੀ।
ਔਰ ਮੀਤ ਹੇਰ ਸਾਹਿਬ ਨੂੰ ਪਤਾ ਨਹੀਂ, ਲੋਕਾਂ ਨੇ ਉਹਦੀ ਵੀਡੀਓ ਵੀ ਕੱਢ ਮਾਰੀ ਸੀ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਦੋਂ ਉਹਨਾਂ ਨੇ ਸਟੇਟਮੈਂਟ ਕੱਢ ਕੇ ਦਿੱਤੀ ਸੀ ਨਾ। ਮੀਤ ਹੋਰ ਪੋਲੀਟੀਸ਼ੀਅਨ ਅੱਜ ਕੀ ਬੋਲਦੇ, ਪਿਛਲੇ ਬੋਲ ਕੇ, ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਕਿ ਮੀਤ ਹੇਰ ਹੁਣ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ ਹੈਗਾ, ਤੇ ਜਦੋਂ ਆਪੋਜੀਸ਼ਨ ਦਾ ਐਮਐਲਏ ਸੀ ਉਦੋਂ ਉਹਦੀ ਬੁੱਧੀ ਕਿੱਥੇ ਗਈ ਸੀ ਨਾ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੋਈ ਵੀ ਜਾ ਕੇ ਕੰਮ ਕਰ ਸਕਦਾ ਹੈਗਾ, ਇਹੀ ਤਾਂ ਸਾਡੇ ਦੇਸ਼ ਦੀ ਖੂਬਸੂਰਤੀ ਆ। ਪਰ ਸਰਕਾਰੀ ਨੌਕਰ ਹਰਿਆਣੇ ਨੇ 450 ਮੁੰਡਾ ਸਬ ਇੰਸਪੈਕਟਰ ਰੱਖਿਆ ਹੈਗਾ, ਉਹਦੇ 'ਚ ਇੱਕ ਵੀ ਪੰਜਾਬੀ ਨਹੀਂ ਹੈ, ਇੱਕ ਵੀ ਪੰਜਾਬ ਡੋਮੋਸਾਈਲ ਨਹੀਂ ਹੈ। ਤੇ ਉਹਦਾ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਕਹਿਣ ਦਾ ਜਿਹੜਾ ਮਤਲਬ, ਉਹਦੇ ਉਲਟੇ ਮਤਲਬ ਕੱਢੇ ਗਏ ਹੈਗੇ ਨੇ, ਜਿਸ ਕਰਕੇ ਕੋਈ ਇਹਦਾ ਇਹ ਮਤਲਬ ਜਦੋਂ ਦੂਜੀਆਂ ਪਾਰਟੀਆਂ ਬਿਨਾਂ ਮੁੱਦੇ ਤੇ ਸਿਆਸਤ ਕਰਦੀਆਂ, ਇਹਦਾ ਮਤਲਬ ਕਿ ਉਹਨਾਂ ਕੋਲ ਆਪਣਾ ਕੋਈ ਜਾਇਜ਼ ਮੁੱਦਾ ਨਹੀਂ ਆ। ਸੁਖਪਾਲ ਸਿੰਘ ਖਹਿਰਾ ਕਿਉਂਕਿ ਸਰਕਾਰ ਨੂੰ ਰੜਕਦਾ, ਪੰਜਾਬ ਸਰਕਾਰ ਨੂੰ ਰੜਕਦਾ, aam aadmi party ਨੂੰ ਰੜਕਦਾ, ਇਸ ਕਰਕੇ ਉਹਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੇ ਵਿੱਚ ਕਿਤੇ ਸਾਡੀ ਸਿਆਸੀ ਰਾਜਧਾਨੀ ਦੇ ਵਿੱਚ ਝੰਡਾ ਨਾ ਗੱਡ ਦੇਵੇ, ਇਸ ਕਰਕੇ ਹੁਣ ਸਾਰੇ ਸੁਖਪਾਲ ਸਿੰਘ ਖਹਿਰਾ ਨੂੰ ਠੋਕਣ ਦੀ ਗੱਲ ਕਰਦੇ ਨੇ। ਪਰ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਐਡੀ ਕੋਈ ਗਲਤ ਗੱਲ ਨਹੀਂ ਕੀਤੀ, ਐਡੀ ਸੰਵਿਧਾਨ ਦੇ ਅਗੇਂਸਟ ਜਾ ਕੇ ਗੱਲ ਨਹੀਂ ਕੀਤੀ ਜਿਹੜਾ ਜਾਣਬੁੱਝ ਕੇ ਮੁੱਦਾ ਬਣਾਇਆ। ਕਿਉਂਕਿ ਫਿਕਰ ਜੇ ਅਮਰੀਕਾ ਵਰਗਾ ਕੰਟਰੀ ਕਹਿ ਦਿੰਦਾ, ਜਦੋਂ ਉੱਥੋਂ ਡੋਨਲਡ ਟਰੰਪ ਸੀ, ਅਮਰੀਕਾ ਫੋਰ ਅਮਰੀਕਨਸ, ਤੇ ਪੰਜਾਬ ਕਿਉਂ ਨਹੀਂ ਕਰ ਸਕਦਾ? ਹਰ ਸਟੇਟ ਕਹਿੰਦਾ, ਹਰਿਆਣੇ ਨੇ 75% ਕਿਵੇਂ ਨੌਕਰੀ ਰਾਖਵਾਂਕਰਨ ਕਰਤੀ ਸੀ, ਉਦੋਂ ਭਗਵੰਤ ਮਾਨ ਸਾਹਿਬ ਨਹੀਂ ਬੋਲੇ ਜਾਂ ਕੋਈ ਹੋਰ ਕਿਉਂ ਨਹੀਂ ਬੋਲੇ ਹੈਗੇ ਨਾ? ਉਦੋਂ ਕਿਉਂ ਨਹੀਂ ਮੁੱਦਾ ਬਣਿਆ ਹੈਗਾ? ਹਿਮਾਚਲ ਦੇ ਵਿੱਚ ਤੁਸੀਂ ਸਿਮ ਨਹੀਂ ਲੈ ਸਕਦੇ, ਤੁਸੀਂ ਘਰ ਨਹੀਂ ਲੈ ਸਕਦੇ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦੇ ਹੈਗੇ ਨੇ। ਤਾਮਿਲਨਾਡੂ ਨੇ ਸਾਰੇ ਬੰਗਾਲ ਦੇ ਵਿੱਚ, ਤਾਮਿਲਨਾਡੂ, ਮਹਾਰਾਸ਼ਟਰ, ਜਦੋਂ ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਹੁੰਦਾ ਸੀ, ਨਾਰਥ ਦੇ ਜਿਹੜੇ ਯੂਪੀ ਬਿਹਾਰ ਦੇ ਲੋਕ ਕਿਵੇਂ ਉਹਨੇ ਕੁੱਟ-ਕੁੱਟ ਕੇ ਭਜਾਏ ਸੀ, ਉਦੋਂ ਕਿਉਂ ਨਹੀਂ ਬੋਲੇ ਹੈਗੇ? ਪੰਜਾਬ ਨੇ ਕੀ ਗੱਲ ਠੇਕਾ ਲੈ ਲਿਆ ਦੇਸ਼ ਭਗਤੀ ਦਾ ਜਾਂ ਸੈਕੂਲਰ ਦਾ, ਜਾਂ ਸਾਡੇ ਤੋਂ ਵੱਡਾ ਰਾਸ਼ਟਰਵਾਦੀ ਨਹੀਂ ਹੈ? ਮੈਨੂੰ ਲੱਗਦਾ ਕਿ ਇਹ ਹੱਕ ਹੋਣੇ ਚਾਹੀਦੇ ਆ, ਸਰਕਾਰੀ ਨੌਕਰੀਆਂ ਦੇ ਵਿੱਚ ਵੀ ਹੋਣਾ ਚਾਹੀਦਾ ਕਿ ਪਹਿਲ ਉੱਥੋਂ ਦੇ ਲੋਕਾਂ ਨੂੰ ਹੋਣੀ ਚਾਹੀਦੀ ਆ। ਔਰ ਜਿਵੇਂ ਜੰਮੂ ਕਸ਼ਮੀਰ ਨੇ ਰੈਜ਼ੀਡੈਂਸ ਪ੍ਰੂਫ ਲਾਇਆ ਗਾ, ਇੱਥੇ ਵੀ ਬਣਨ ਆ ਕੇ ਪੱਕੇ ਵਾਸੀ, ਜਿਹੜੇ ਲੁਧਿਆਣੇ ਦੇ ਲੋਕੀ ਪੱਕੇ ਵਾਸੀ ਯੂਪੀ ਬਿਹਾਰ ਦੇ ਬਣ ਗਏ ਨੇ, ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ, ਉਹਨਾਂ ਦਾ ਰਾਈਟ ਆ। ਪਰ ਘੱਟੋ ਘੱਟ ਸਰਕਾਰਾਂ ਨੂੰ ਚਾਹੀਦੀ, ਹਿਮਾਚਲ ਦੇ ਵਿੱਚ ਵੀ ਕੀ ਹੈ ਨੌਕਰੀ, ਹਿਮਾਚਲ ਦੇ ਵਿੱਚ ਹੈ ਕਿ ਜਿੰਨੇ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਨੀ ਆ, ਉਹਨੂੰ ਉੱਥੋਂ ਦੇ ਜਿਹੜੇ ਰੁਜ਼ਗਾਰ ਦਫ਼ਤਰ ਨੇ ਉੱਥੇ ਆਪਣਾ ਨਾਮ ਦਾਖਲ ਕਰਾਉਣਾ ਚਾਹੀਦਾ ਹੈਗਾ। ਤੇ ਜੇ ਤੁਹਾਡਾ ਨਾਮ ਕਿਵੇਂ ਦਾਖਲ ਹੋਊਗਾ ਜੇ ਤੁਸੀਂ ਇੱਥੋਂ ਦੇ ਪੀੜ੍ਹੀ ਦਰ ਪੀੜ੍ਹੀ ਵਾਸੀ ਹੋ, ਤੁਹਾਡੀ ਇੱਥੇ ਤੁਹਾਡੇ ਦਾਦਕੇ ਇੱਥੇ ਨੇ, ਉਹ ਤਾਂ ਬਣਦਾ ਗਾ। ਹਿਮਾਚਲ ਵੇਰੇ ਤਾਂ ਕਿਸੇ ਨੂੰ ਤਕਲੀਫ ਨਹੀਂ ਹੁੰਦੀ, ਤੇ ਪੰਜਾਬ ਦੇ ਵਿੱਚ ਕੋਈ ਐਮਐਲਏ ਬੜੇ ਲੌਜਿਕ ਤਰੀਕੇ ਦੇ ਨਾਲ ਅਗਰ ਕੋਈ ਗੱਲ ਕਰਦਾ, ਉਹਨੂੰ ਅਸੀਂ ਕਹਿੰਦੇ ਕਿ ਐਂਟੀ ਭਾਰਤ। ਕਿਉਂ ਹੈ? Sukhpal Singh Khaira ਮੈਨੂੰ ਲੱਗਦਾ ਕਿ ਸਹੀ ਮਾਇਨੇ ਦੇ ਵਿੱਚ ਪੰਜਾਬੀ, ਉਹ ਐਂਟੀ ਭਾਰਤੀ ਨਹੀਂ ਹੈਗਾ। ਔਰ ਇਸ ਮਸਲੇ ਤੇ ਕਾਂਗਰਸ ਪਾਰਟੀ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਕਿ ਇਹ ਜਿਹੜੀ ਪੰਜਾਬ ਆ, ਪੰਜਾਬ ਠੀਕ ਹੈ, ਅਸੀਂ ਸਰਬੱਤ ਦਾ ਭਲਾ ਮੰਗਦੇ, ਸਾਡੇ ਸਵੇਰੇ ਸ਼ਾਮ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ, ਪਰ ਅਸੀਂ ਕਹਿੰਦੇ ਕਿ ਪ੍ਰਾਇਓਰਟੀ ਤੇ ਸਾਡੀ ਹੋਣੀ ਚਾਹੀਦੀ ਹੈ। ਲੰਗਰ ਦਾ ਤੇ ਨੌਕਰੀ ਦੇ ਨਾਲ ਲੈਣਾ ਦੇਣਾ ਨਹੀਂ ਕੁਛ ਹੈਗਾ। ਲੰਗਰ ਤੇ ਬਾਕੀ ਧਰਮ ਵੀ ਲਾਉਂਦੇ ਹੈਗੇ ਨੇ, ਜਾਤ ਤੇ ਕੋਈ ਨਹੀਂ ਪੁੱਛ ਰਿਹਾ, ਪਰ ਜਿਹੜਾ ਬਾਕੀ ਸਟੇਟਾਂ ਦੇ ਵਿੱਚ ਬਿੱਲ ਪਾਸ ਹੋਏ, ਪੰਜਾਬ ਕਿਉਂ ਨਹੀਂ ਕਰ ਸਕਦਾ ਬਿੱਲ ਪਾਸ ਕਰ ਸਕਦਾ? ਕਿਹੜਾ ਕਦੀ ਦੇਖਿਆ ਦਿੱਲੀ ਪੁਲਿਸ ਦੇ ਵਿੱਚ ਕੋਈ ਪੰਜਾਬੀ ਨੌਕਰੀ ਕਰਦਾ? ਹਰਿਆਣੇ ਦੇ ਵਿੱਚ ਕੋਈ ਦੇਖਿਆਗਾ? ਹਿਮਾਚਲ ਦੇ ਵਿੱਚ ਕੋਈ ਦੇਖਿਆਗਾ? ਜੰਮੂ ਕਸ਼ਮੀਰ ਦੇ ਵਿੱਚ ਕੋਈ ਦੇਖਿਆਗਾ?
Aam aadmi party ਦੀ ਇਹ ਵੀ ਮਜਬੂਰੀ ਹੋ ਸਕਦੀ ਹੈ ਕਿ ਬਿੱਲ ਦੀ ਅਨਾਉਂਸਮੈਂਟ ਅਸੀਂ ਕਿਵੇਂ ਕਰੀਏ ਪੰਜਾਬ ਦੇ ਸਿਰ ਦੇ ਉੱਤੇ, ਤੇ ਅਸੀਂ ਗਵਾਂਢ ਦੇ ਵਿੱਚ ਚਾਹੇ ਹਰਿਆਣਾ ਹੈ, ਰਾਜਸਥਾਨ ਹੈ, ਹਿਮਾਚਲ ਹੈ, ਉਧਰ ਪੈਰ ਲਾਉਣੇ ਆ, ਚਾਹੇ ਦਿੱਲੀ ਵੀ ਹੈ। ਮਤਲਬ ਦਿੱਲੀ ਦੇ ਵਿੱਚੋਂ ਸ਼ੁਰੂਆਤ ਹੋਈ ਕਿ ਹੋ ਸਕਦਾ ਜੇ ਅਨਾਉਂਸਮੈਂਟ ਕਰਨ ਤੇ ਬਾਕੀ ਸੂਬਿਆਂ ਤੇ ਅਸਰ ਹੋ ਜਾਏ ਵੀ ਇਹ ਤਾਂ ਨੌਕਰੀ ਨਹੀਂ ਦਿੰਦੇ ਸਾਨੂੰ, ਅਸੀਂ ਇੱਧਰ ਕਿਵੇਂ ਜਾਈਏ ਆਪ ਵੱਲ।
ਨਹੀਂ, ਵੀ ਆਪ ਜਿਹੜੀ ਪੰਜਾਬ ਦੀ, ਇਸੇ ਕਰਕੇ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਬੜਾ ਹੋਣਾ ਜ਼ਰੂਰੀ। ਲੋਕੀ ਕਿਉਂ ਖੇਤਰੀ, ਸ਼੍ਰੋਮਣੀ ਅਕਾਲੀ ਦਲ ਨੇ ਖੁਦ ਆਪਣਾ ਬੇੜਾ ਗਰਕ ਕੀਤਾ ਹੈਗਾ। ਸ਼੍ਰੋਮਣੀ ਅਕਾਲੀ ਦਲ ਹੁਣ ਦੁਬਾਰਾ ਜਿਹੜਾ ਹੁਣ ਇਹਨਾਂ ਨੇ ਆਪਣਾ ਘੋਸ਼ਣਾ ਪੱਤਰ ਜਾਰੀ ਕੀਤਾ। ਖੇਤਰੀ ਪਾਰਟੀਆਂ ਦਾ ਹੋਣਾ ਬੜਾ ਜ਼ਰੂਰੀ ਆ। ਜਿਹੜੀ ਬੀਜੇਪੀ ਆ ਉਹ ਸੈਂਟਰ ਦੇ ਮਾਤਹਿਤ ਆ, ਕਾਂਗਰਸ ਪਾਰਟੀ ਸੈਂਟਰ ਦੇ ਮਾਤਹਿਤ ਆ, aam aadmi party ਵੀ ਸੈਂਟਰ ਦੇ ਮਾਤਹਿਤ ਆ, ਫਿਰ ਪੰਜਾਬ ਦੀ ਗੱਲ ਕਿਵੇਂ ਹੋ ਜਾਏਗੀ ਨਾ? ਜਦ ਪੰਜਾਬ ਦੀ ਹਰ ਸੂਬੇ, ਮੈਂ ਕਹਿੰਦਾ ਹਰ ਸੂਬੇ ਦੀ ਇੱਕ ਪਾਰਟੀ ਹੋਣੀ ਚਾਹੀਦੀ। ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਸੀ, ਪੀਡੀਪੀ, ਹਰਿਆਣੇ ਦੇ ਵਿੱਚ ਇੰਡੀਅਨ ਨੈਸ਼ਨਲ ਲੋਕਦਲ ਸੀ, ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਸੀ, ਬਿਹਾਰ ਦੇ ਵਿੱਚ ਨਿਤੀਸ਼ ਹੋਣਾਂ ਦੀ ਪਾਰਟੀ, ਸਾਰੇ ਦੀ ਸ਼ਿਬੂ ਸੋਰੇਨ ਹੋ ਗਏ ਜਾਂ ਉਧਰ ਦੀਆਂ ਜਿੰਨੀਆਂ ਵੀ ਸਾਊਥ ਦੀਆਂ ਪਾਰਟੀਆਂ, ਜਦ ਤੱਕ ਤੁਹਾਡੀ ਆਪਣੇ ਸਟੇਟ ਦੀ ਸੂਬਾ ਪਾਰਟੀ ਨਹੀਂ ਹੈਗੀ, ਤੁਹਾਡੇ ਹਿੱਤ ਤੇ ਡਾਕੇ ਵੱਜਦੇ ਰਹਿਣਗੇ। ਅਕਾਲੀ ਦਲ ਨੇ ਜਦੋਂ 1996 ਦੇ ਵਿੱਚ ਇੱਕ ਗਲਤੀ ਕੀਤੀ ਆ, ਅਨਕੰਡੀਸ਼ਨਲ ਜਿਹੜਾ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਸਮਝੌਤੇ ਕਰਕੇ ਇਹਨਾਂ ਨੂੰ ਸੈਂਟਰ ਦੇ ਵਿੱਚ ਭੁੱਖ ਪੈ ਗਈ ਕਿ ਸਾਡੀ ਸੈਂਟਰ ਦੇ ਵਿੱਚ ਹਿੱਸਾ ਹੋਣਾ ਚਾਹੀਦਾ, ਸਾਡੀਆਂ ਸੈਂਟਰ ਦੇ ਵਿੱਚ ਵਜ਼ੀਰੀਆਂ ਹੋਣੀਆਂ ਚਾਹੀਦੀਆਂ, ਸੈਂਟਰ ਦੇ ਵਿੱਚ ਸਾਡੀਆਂ ਕੁਰਸੀਆਂ ਹੋਣੀਆਂ ਚਾਹੀਦਾ, ਪੰਜਾਬ ਦੇ ਹਿੱਤ ਮਾਰੇ ਗਏ ਹੈਗੇ ਨੇ। ਇਸ ਕਰਕੇ ਹਰ ਸਟੇਟ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ। ਲੇਕਿਨ ਕਾਂਗਰਸ ਪਾਰਟੀ ਹੋਵੇ ਜਾਂ ਹੁਣ aam aadmi party ਹੋਵੇ ਜਾਂ ਬੀਜੇਪੀ, ਉਹ ਕਹਿੰਦੇ ਕਿ ਦੋ ਪਾਰਟੀਆਂ ਹੋਣੀਆਂ ਚਾਹੀਦੀਆਂ ਨੇ ਸੈਂਟਰ ਦੇ ਵਿੱਚ।
ਇੱਕ ਹੋਰ ਬਹੁਤ ਵੱਡਾ ਸਟੈਂਡ ਉਹ aam aadmi party ਤੇ ਕਾਂਗਰਸ ਦਾ ਸਾਹਮਣੇ ਨਿਕਲ ਕੇ ਆਇਆ ਚੰਡੀਗੜ੍ਹ ਨੂੰ ਲੈ ਕੇ, ਕਿਉਂਕਿ ਸਾਰੇ ਜਾਣਦੇ ਆ ਕਿ ਜਿੰਨਾ ਥਾਵਾਂ ਤੇ ਅਲਾਇੰਸ ਆ, ਚੰਡੀਗੜ੍ਹ ਵੀ ਇੱਕ ਆ। ਉੱਥੇ ਮੈਨੀਫੈਸਟੋ ਆਉਂਦਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਨਹੀਂ ਜਚਿਆ। ਉਹ ਕਹਿੰਦੇ ਦੋਨੇ ਪਾਰਟੀਆਂ ਨੇ ਗਦਾਰੀ ਕਰਤੀ ਆ, ਦੇਖੋ ਪੰਜਾਬੀਓ, ਅਸੀਂ ਜਵਾਬ ਦਈਏ ਇਹਦਾ। ਉਹਨਾਂ ਨੇ ਮੈਨੀਫੈਸਟੋ 'ਚ ਇਹ ਗੱਲ ਆਖ ਦਿੱਤੀ ਕਿ ਚੰਡੀਗੜ੍ਹ ਇੱਕ ਵੱਖਰੀ ਸਟੇਟ ਦਿੱਲੀ ਦੀ ਤਰਜ਼ ਦੇ ਉੱਤੇ ਬਣਾ ਦਿੱਤੀ ਜਾਵੇ। ਇਹ ਆਪ ਵੀ ਕਹਿ ਰਹੀ ਹੈ, ਉੱਥੇ ਕਾਂਗਰਸ ਵੀ ਕਹਿ ਰਹੀ ਹੈ, ਪਰ ਇਹ ਗੱਲ ਆ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਜਚੀ। ਤੇ ਇਸ ਦੇ ਸਿੱਟੇ ਕੀ ਨਿਕਲ ਸਕਦੇ ਆ, ਜਾਇਜ਼ ਕਿੱਥੋਂ ਤੱਕ ਆਏ?
ਦੇਖੋ, ਜਿਹੜੇ ਇੰਡੀਆ gathjod ਆ, ਇੰਡੀਆ gathjod ਦੇ ਤਹਿਤ ਚੰਡੀਗੜ੍ਹ ਦੇ ਵਿੱਚ ਵੀ ਇਕਲੌਤੀ ਸੀਟ ਤੇ gathjod ਆ। ਔਰ ਬੀਤੇ ਦਿਨ ਮਨੀਸ਼ ਤਿਵਾੜੀ ਔਰ aam aadmi party ਵਾਲਿਆਂ ਨੇ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਇੱਥੋਂ ਦਾ ਚੰਡੀਗੜ੍ਹ ਦਾ ਵਿਜ਼ਨ ਦੱਸਿਆਗਾ। ਉਹਦੇ 'ਚ ਇੱਕ ਲਾਈਨ ਹੈ ਕਿ ਚੰਡੀਗੜ੍ਹ ਨੂੰ ਵੀ ਇੱਕ ਸਿਟੀ ਦਾ ਸਟੇਟਸ ਮਿਲਣਾ ਚਾਹੀਦਾ ਦਿੱਲੀ ਪੈਟਰਨ ਤੇ। ਉਹ ਦੇਖੋ, ਉਸ ਮਸਲੇ ਦੇ ਵਿੱਚ ਇਹਦਾ ਮਤਲਬ ਕਿ aam aadmi party ਨੂੰ ਇਸ ਮਸਲੇ 'ਚ ਬੋਲਣਾ ਚਾਹੀਦਾ ਔਰ ਕਾਂਗਰਸ ਨੂੰ ਵੀ ਬੋਲਣਾ ਚਾਹੀਦਾ। ਔਰ ਮਨੀਸ਼ ਤਿਵਾੜੀ ਦੇਖੋ, ਪੰਜਾਬ ਦਾ ਖਾਧਾ ਲੂਣ, ਕਹਿੰਦੇ ਜਿਹੜਾ ਕਿਸੇ ਸ਼ਰੀਕ ਦਾ ਵੀ ਲੂਣ ਖਾ ਲਓ ਨਾ, ਫਿਰ ਬੰਦਾ ਧੋਖਾ ਨਹੀਂ ਦਿੰਦਾ। ਤੇ ਤੁਸੀਂ ਤਾਂ ਪੰਜਾਬ ਦਾ ਕਈ ਵਾਰ ਲੂਣ ਖਾਧਾ ਹੈਗਾ, ਤੇ ਹੁਣ ਤੁਸੀਂ ਪੰਜਾਬ ਦੇ ਐਂਟੀ ਹੋ ਗਏ ਹੋ ਮਨੀਸ਼ ਤਿਵਾੜੀ ਸਾਹਿਬ। ਤੁਸੀਂ ਇੱਕ ਵਾਰ ਲੁਧਿਆਣੇ ਐਮਪੀ, ਸਾਡੇ ਪੈਸਿਆਂ ਦੇ ਤੁਸੀਂ ਤਨਖਾਹ ਲੈਂਦੇ ਰਹੇ, ਦਿੱਲੀ ਕੋਠੀਆਂ ਮਿਲਦੀਆਂ ਨੇ, ਫਿਰ ਤੁਸੀਂ ਅਨੰਦਪੁਰ ਸਾਹਿਬ, ਫਿਰ ਤੁਸੀਂ ਕਹਿੰਦੇ ਕਿ ਮੈਂ ਪੰਜਾਬੀ ਆ, ਮੇਰੇ ਨਾਨਾ ਗਿਆਨ ਸਿੰਘ ਰਾੜਾ ਵਾਲੇ ਬੜੇ ਵੱਡੇ ਪੋਲਿਟਿਕਸ ਸੀ। ਫਿਰ ਪੰਜਾਬ ਦੇ ਅਗੇਂਸਟ ਕਿਉਂ ਬੋਲਦੇ ਹੋ ਨਾ ਤੁਸੀਂ? ਕੀ ਤੁਹਾਨੂੰ ਚੰਡੀਗੜ੍ਹ ਪਿਆਰਾ ਇਹਦਾ ਮਨ ਤੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ। ਕਾਂਗਰਸ ਪਾਰਟੀ ਨੇ, ਇੰਦਰਾ ਗਾਂਧੀ ਨੇ, ਰਾਜੀਵ ਗਾਂਧੀ ਨੇ ਪੰਜਾਬ ਨੇ ਜਿੰਨੇ ਧੱਕੇ ਕੀਤੇ ਹੈਗੇ ਨੇ, ਕੀ ਮਨੀਸ਼ ਤਿਵਾੜੀ ਸਾਹਿਬ ਨੂੰ ਪਤਾ ਨਹੀਂ ਹੈਗਾ? ਸਾਡੀ ਪੰਜਾਬ ਦੀ ਰਾਜਧਾਨੀ ਸਾਡੇ ਪੈਸੇ ਨਾਲ ਬਣੀ, ਸਾਡੇ ਕਰਕੇ ਬਣੀ, ਸਾਡੇ ਪੰਜਾਬ ਪਿੰਡ ਉਜਾੜ ਕੇ ਬਣੀ, ਤੇ ਅੱਜ ਤੈਨੂੰ ਵੱਖਰਾ ਸ਼ਹਿਰ ਚਾਹੀਦਾ, ਤੈਨੂੰ ਵੱਖਰੀ ਸਟੇਟ ਚਾਹੀਦੀ ਹੈਗੀ ਆ। ਉਹਦੇ ਮਸਲੇ ਦੇ ਅੱਜ ਭਾਰਤੀ ਜਨਤਾ ਪਾਰਟੀ ਨਾਲ ਸੁਨੀਲ ਜਾਖੜ ਨੇ ਵੀ ਵਿਰੋਧ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਨੂੰ ਲੈ ਕੇ, ਪੰਜਾਬੀ ਬੋਲਦੇ ਇਲਾਕਿਆਂ ਨੂੰ ਲੈ ਕੇ ਜਿੰਨਾ ਅਕਾਲੀ ਦਲ ਨੇ ਪਿਛਲੇ ਸੰਘਰਸ਼ ਕੀਤਾ, ਉਹ ਹੋਰ ਕਿਸੇ ਪਾਰਟੀ ਨੇ ਨਹੀਂ ਕੀਤਾ, ਕਿਉਂਕਿ ਉਦੋਂ ਕਾਂਗਰਸ ਪਾਰਟੀ ਉਹਨੇ ਰਾਜੀਵ ਗਾਂਧੀ ਦੀ ਬੋਲੀ, ਇੰਦਰਾ ਗਾਂਧੀ ਦੀ ਬੋਲੀ, ਸਾਰਿਆਂ ਦੀ ਬੋਲੀ ਬੋਲਦੇ ਰਹੇ ਨੇ। ਪੰਜਾਬ ਦੇ ਲੀਡਰ ਇੰਨੇ ਇਹਨਾਂ ਦੀ ਔਕਾਤ ਵਜੂਦ ਹੁੰਦਾ ਨਹੀਂ ਕਿ ਰਾਜੀਵ ਗਾਂਧੀ ਜਾਂ ਇੰਦਰਾ ਗਾਂਧੀ ਦੇ ਖਿਲਾਫ ਅਗੇਂਸਟ ਬੋਲਿਆ ਜਾਵੇ। ਜਾਂ ਹੁਣ ਮੰਨ ਲਓ ਪੰਜਾਬ 'ਚ aam aadmi party ਕਿਸੇ 'ਚ ਹਿੰਮਤ ਨਹੀਂ ਹੋਏਗੀ ਕਿ ਕੇਜਰੀਵਾਲ ਜੋ ਫੈਸਲਾ ਕਰਦੇ ਉਸ ਤੇ ਕਿੰਤੂ ਪਰੰਤੂ ਹੋ ਜੇ, ਜਾਂ ਬੀਜੇਪੀ ਵਾਲੇ ਪੰਜਾਬ ਵਾਲੇ ਲਈ ਕਿ ਜੇ ਸੈਂਟਰ ਨੇ ਕੋਈ ਫੈਸਲਾ ਪੰਜਾਬ ਦੇ ਅਗੇਂਸਟ ਦੇ ਦਿੱਤਾ ਕਿ ਇਹ ਬੋਲ ਜਾਣ। ਇਸ ਕਰਕੇ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਹੈ।
ਇਸ ਮਸਲੇ ਨੂੰ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਤੁਹਾਡਾ ਗੱਠਜੋੜ ਆ, ਇੰਡੀਆ ਗੱਠਜੋੜ ਆ, ਰਾਜਾ ਵੜਿੰਗ ਨੂੰ ਵੀ ਸਟੇਟਮੈਂਟ ਦੇਣੀ ਚਾਹੀਦੀ ਹੈਗੀ ਕਿ ਮਨੀਸ਼ ਤਿਵਾੜੀ ਦੀ ਸਟੇਟਮੈਂਟ ਦੇ ਨਾਲ ਅਸੀਂ ਤਾਲੁਕ ਨਹੀਂ, ਸਾਡੀ ਰਾਜਧਾਨੀ ਆ ਔਰ ਅਸੀਂ ਨਾ ਕਿਸੇ ਨੂੰ ਲੈਣ ਦੇਵਾਂਗੇ, ਨਾ ਇਹਨੂੰ ਹੀ ਸਟੇਟ ਬਣਨ ਦੇਵਾਂਗੇ। ਔਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਸਾਡੇ ਨਾਲ ਜਿੰਨਾ ਧੱਕਾ ਹੋਇਆ, ਪੰਜਾਬ ਨਾਲ ਜਿੰਨਾ ਸੈਂਟਰ ਦੇ ਵਿੱਚ ਧੱਕਾ ਕੀਤਾ ਸੈਂਟਰ ਦੀਆਂ ਸਰਕਾਰਾਂ ਨੇ, ਚਾਹੇ ਉੱਥੇ ਕਿਸੇ ABC ਨੇ ਰਾਜ ਕੀਤਾ ਹੋਵੇ ਜਾਂ ਅੱਜ ਵੀ ਕਰ ਰਹੇ, ਉਹਨਾਂ ਹਿੰਦੁਸਤਾਨ ਦੇ ਵਿੱਚ 28 ਸੂਬਿਆਂ ਦੇ ਨਾਲ ਨਹੀਂ ਹੋਇਆ ਜਿੰਨਾ ਪੰਜਾਬ ਦੇ ਨਾਲ ਹੋਇਆ। ਹੁਣ ਜੰਮੂ ਕਸ਼ਮੀਰ ਦੇ ਵਿੱਚ ਧੱਕਾ ਜ਼ਰੂਰ ਹੋਇਆ, ਜਿਵੇਂ ਕਹਿ ਰਹੇ ਕਿ 370 ਤੋੜੀ ਆ ਕਿ ਉੱਥੇ ਜਾ ਕੇ ਕੋਈ ਜ਼ਮੀਨ ਲੈ ਸਕਦਾ, ਇਸ ਤੋਂ ਇਲਾਵਾ ਉੱਥੇ ਕੁਝ ਨਹੀਂ ਬਦਲਿਆ ਹੈਗਾ। ਬਾਕੀ ਤੇ ਪੰਜਾਬ ਨਾਲ ਬਹੁਤ ਸਾਰੇ ਧੱਕੇ, ਦੋ ਸਟੇਟਾਂ ਦੇ ਨਾਲ ਜਿੰਨੇ ਧੱਕੇ ਹੋਏ, ਸ਼ਾਇਦ ਦੁਨੀਆ ਇਤਿਹਾਸ ਦੱਸਦਾ ਕਿ ਮਿਨੋਰਟੀ ਦੇ ਲੋਕ ਇੱਥੇ ਵੱਸਦੇ ਸੀ, ਇੱਕ ਸਟੇਟ 'ਚ ਮੁਸਲਮਾਨ ਵੱਸਦੇ, ਦੂਜੇ 'ਚ ਸਿੱਖ ਵੱਸਦੇ। ਆਹ ਜਿਹੜਾ ਹੁਣ ਮਨੀਸ਼ ਤਿਵਾੜੀ ਔਰ aam aadmi party ਦੇ ਗੱਠਜੋੜ, ਇੰਡੀਆ ਗੱਠਜੋੜ ਨੇ ਚੰਡੀਗੜ੍ਹ ਨੂੰ ਇੱਕ ਵੱਖਰਾ ਸਟੇਟਸ ਬਣਾਉਣ ਦੀ ਗੱਲ ਕੀਤੀ, ਉਹ ਲਾਜ਼ਮੀ ਤੌਰ ਤੇ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਆ। ਇੱਥੇ ਕੁਰਬਾਨੀਆਂ ਦਿੱਤੀਆਂ, ਇੱਥੇ ਮਨ ਵਰਤ ਰੱਖੇ ਗਏ ਨੇ, ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਦਰਸ਼ਨ ਸਿੰਘ ਫੇਰੂਮਾਨ ਹੋਣਾਂ ਨੇ। ਉਹ ਵੱਖਰੀ ਗੱਲ, ਆਪਣੀ ਬਾਅਦ ਚ ਵਿਲ ਚ ਲਿਖ ਗਏ ਕਿ ਅੱਜ ਤੋਂ ਬਾਅਦ ਕੋਈ ਮਨ ਵਰਤ ਨਾ ਰੱਖੇ, ਔਰ ਉਹਨਾਂ ਦੇ ਨਾਲ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ, ਇਹ ਵੀ ਕਿਤਾਬਾਂ ਦੇ ਵਿੱਚ ਸਭ ਕੁਝ ਦਰਜ ਆ। ਪਰ ਇਹ ਜਿਹੜਾ ਮਸਲਾ ਉਠਾਇਆ ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ ਸਾਹਿਬ ਔਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਇਹਨੂੰ ਲੈ ਕੇ ਕਾਂਗਰਸ ਪਾਰਟੀ, ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਭਗਵੰਤ ਮਾਨ ਸਾਹਿਬ ਨੂੰ ਇਹ ਸਟੈਂਡ ਸਪਸ਼ਟ ਕਰਨਾ ਚਾਹੀਦਾ ਕਿ ਜਿਹੜੀ ਚੰਡੀਗੜ੍ਹ ਵਿੱਚ ਤੁਹਾਡੀ ਗੱਠਜੋੜ ਆ, ਜਿਹਦੇ 'ਚ ਕਿ ਮਨੀਸ਼ ਤਿਵਾੜੀ ਉਮੀਦਵਾਰ ਹੈ ਤੇ ਤੁਹਾਡੇ aam aadmi party ਇਕੱਠਿਆਂ ਰਲ ਕੇ ਦੂਜਾ ਮੰਗ ਉਹ ਜਾਰੀ ਕੀਤਾ, ਮੈਨੀਫੈਸਟੋ ਟਾਈਪ ਚੰਡੀਗੜ੍ਹ ਲੈ ਕੇ, ਤੁਸੀਂ ਉਹਦੇ ਨਾਲ ਤਾਲੁਕ ਰੱਖਦੇ ਕਿ ਨਹੀਂ ਰੱਖਦੇ ਹੈਗੇ? ਤੇ ਜੇ ਰੱਖਦੇ ਹੋ ਤੇ ਫਿਰ ਲੋਕੀ ਤੁਹਾਨੂੰ ਕਹਿਣਗੇ ਕਿ ਤੁਸੀਂ ਵੀ ਮਿਲੇ ਹੋ, ਤੁਸੀਂ ਵੀ ਪੰਜਾਬ ਵਿਰੋਧੀ ਹੋ। ਹਾਲੇ ਤੱਕ ਸੀਐਮ ਸਾਹਿਬ ਦੀ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਨਹੀਂ ਆਈ, ਲੇਕਿਨ ਇਹ ਜਿਹੜੀ ਸਟੇਟਮੈਂਟ ਆ ਇਹ ਲਾਜ਼ਮੀ ਤੌਰ ਤੇ ਐਂਟੀ ਪੰਜਾਬ ਆ, ਐਂਟੀ ਪੰਜਾਬੀ ਤੇ ਐਂਟੀ ਪੰਜਾਬੀਅਤ ਆ। ਹਾਲਾਂਕਿ ਕਹਿ ਰਹੇ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਦਰਜਾ ਮਿਲਣਾ ਚਾਹੀਦਾ, ਸੰਜੇ ਟੰਡਨ ਹੋਣੀਂ ਕਹਿ ਰਹੇ, ਤੇ ਦੂਜੇ ਪਾਸੇ ਉਹ ਇੱਕ ਲੀਡਰ ਮਨੀਸ਼ ਤਿਵਾੜੀ ਜਿਹੜੇ ਕਦੀ ਲੁਧਿਆਣਿਓਂ ਐਮਪੀ ਬਣ ਜਾਂਦੇ ਨੇ, ਕਦੀ ਚੰਡੀਗੜ੍ਹੋਂ, ਉਹ ਅਨੰਦਪੁਰ ਸਾਹਿਬ ਤੋਂ ਬਣ ਗਏ, ਹੁਣ ਚੰਡੀਗੜ੍ਹ ਤੋਂ ਤਿਆਰੀ ਕਰੀ ਬੈਠੇ ਹੋਏ ਨੇ, ਉਹ ਕਹਿੰਦੇ ਕਿ ਨਹੀਂ, ਇਹਨੂੰ ਚੰਡੀਗੜ੍ਹ ਨੂੰ ਇੱਕ ਵੱਖਰਾ ਸਟੇਟਸ ਬਣਾਉਣਾ ਦਿੱਲੀ ਦੇ ਪੈਟਰਨ ਤੇ। ਇਹ ਕਿਵੇਂ ਹੋ ਸਕਦਾ? ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹਿਆ ਗਿਆ, ਨਹਿਰੂ ਤੋਂ ਲੈ ਕੇ ਤੇ narendra modi ਸਾਹਿਬ ਤੱਕ ਸਾਡੇ ਕੋਲੋਂ ਖੋਹਿਆ ਗਿਆ ਚੰਡੀਗੜ੍ਹ, ਤੇ ਤੁਸੀਂ ਅੱਜ ਉਸ ਸਿਟੀ ਨੂੰ ਕਹਿ ਰਹੇ ਕਿ ਇੱਕ ਵੱਖਰਾ ਸਟੇਟ ਬਣਾ ਦਿਓ। ਹੁਣ ਤੇ 5 ਸਾਲ ਵਾਸਤੇ ਆਰਜੀ ਤੌਰ ਤੇ ਹਰਿਆਣੇ ਦੀ ਰਾਜਧਾਨੀ ਬਣਾਈ ਗਈ ਸੀ ਕਿ ਜਿੰਨਾ ਤੱਕ ਉਹਨਾਂ ਦੀ ਮੁਕੰਮਲ ਰੂਪ ਦੇ ਵਿੱਚ ਰਾਜਧਾਨੀ ਨਹੀਂ ਹੋਈ ਤਦ ਤੱਕ ਉਹਨੂੰ ਦਿੱਤਾ। ਉਹ ਡਾਕਾ ਹੀ ਮਾਰ ਗਏ, ਕਿਉਂਕਿ ਭਜਨ ਲਾਲ ਬਹੁਤ ਪਾਵਰਫੁਲ ਮਿਨਿਸਟਰ ਸੀ, ਚੀਫ ਮਿਨਿਸਟਰ। ਪਿੱਛੇ ਜੇ ਪ੍ਰੈਸ ਕਲੱਬ ਦੇ ਵਿੱਚ ਹੀ ਹਰਿਆਣੇ ਦੇ ਰਿਟਾਇਰਡ ਅਫਸਰਾਂ ਨੇ, ਹਰਿਆਣੇ ਦੇ ਬੁੱਧੀਜੀਵੀ ਵਰਗ ਉੱਠ ਕੇ ਕਿ ਨਹੀਂ, ਹਰਿਆਣੇ ਦੀ ਇੱਕ ਵੱਖਰੀ ਰਾਜਧਾਨੀ ਹੋਣੀ ਚਾਹੀਦੀ ਆ, ਹਰਿਆਣੇ ਦੀ ਬਿਲਕੁਲ ਵੱਖਰੀ ਰਾਜਧਾਨੀ ਹੋਣੀ ਚਾਹੀਦੀ ਆ। ਭਾਸ਼ਾ ਦੇ ਆਧਾਰ ਤੇ ਸਾਡੇ ਨਾਲ ਠੱਗੀ, ਰਾਜਧਾਨੀ ਦੇ ਨਾਲ ਸਾਡੇ ਨਾਲ ਠੱਗੀ, ਪੰਜਾਬੀ ਬੋਲਦੇ ਇਲਾਕਿਆਂ ਨਾਲ ਦੇ ਤਹਿਤ ਸਾਡੇ ਨਾਲ ਠੱਗੀ, ਪਾਣੀ ਵਾਲੇ ਮਸਲੇ 'ਚ ਸਾਡੇ ਨਾਲ ਠੱਗੀ, ਭਾਖੜਾ ਬਿਆਸ ਪ੍ਰਬੰਧਨ ਬੋਰਡ 'ਚ ਸਾਡੇ ਨਾਲ ਠੱਗੀ, ਬਾਰਡਰ ਕਰਕੇ ਸਾਡੇ ਨਾਲ ਠੱਗੀ।
ਤੇ ਹਰ ਸਟੇਟ ਨਵੇਂ ਬਣੇ ਨੇ, ਹਰ ਸਟੇਟ ਨੂੰ ਨਵੀਂ ਰਾਜਧਾਨੀ ਦਿੱਤੀ, ਲੇਕਿਨ ਪੰਜਾਬ ਨੂੰ ਨਹੀਂ ਦਿੱਤੀ, ਕਿਉਂਕਿ ਪੰਜਾਬ ਦੇ ਵਿੱਚ ਵਸਦੇ ਕਾਂਗਰਸੀ, ਬੀਜੇਪੀ, ਇਹਨਾਂ ਨੇ ਕਦੀ ਪੰਜਾਬ ਦੀ ਗੱਲ ਕੀਤੀ ਨਹੀਂ ਕਿ ਸੈਂਟਰ ਨਾਲ ਲੜਿਆ ਜਾਵੇ। ਹੁਣ ਕਹਿ ਰਹੇ ਨੇ ਜਾਖੜ ਸਾਹਿਬ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਅਸੀਂ ਖੋਹ ਨਹੀਂ ਦੇਣੀ। ਹੁਣ 3 ਦਿਨ ਵਾਸਤੇ ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ, ਤਿੰਨ, ਇੱਕ ਉਹਨਾਂ ਨੇ ਜਲੰਧਰ ਰੈਲੀ, ਇੱਕ ਪਟਿਆਲੇ ਰੈਲੀ, ਇੱਕ ਗੁਰਦਾਸਪੁਰ ਰੈਲੀ ਹੈ। ਅਨਾਉਂਸਮੈਂਟ ਕਰਵਾ ਦੇਣ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ,
ਸਟੈਂਡ ਕਲੀਅਰ ਹੋ ਜਾਏਗਾ
ਸਟੈਂਡ ਸਟੇ ਕਲੀਅਰ ਕਰ ਦੇ। ਮੋਦੀ ਸਾਹਿਬ ਬੋਲਦੇ ਨੇ ਪੰਜਾਬ ਨੂੰ ਕਿ ਪੰਜਾਬੀ ਬੋਲਦੇ ਇਲਾਕੇ ਦਿੱਤੇ ਜਾਣਗੇ, ਪੰਜਾਬ ਦੇ ਪਾਣੀ ਪੰਜਾਬ ਦੇ ਨੇ, ਐਸਵਾਈਐਲ ਦੀ ਕੋਈ ਲੋੜ ਨਹੀਂ ਹੈਗੀ, ਚੰਡੀਗੜ੍ਹ ਪੰਜਾਬ ਦਾ।
ਜੀ।
ਤੇ ਅਸੀਂ ਮੰਨ ਲਈਏ ਕਿ ਹਾਂ ਪ੍ਰਾਈਮ ਮਿਨਿਸਟਰ, ਪਰ ਪ੍ਰਾਈਮ ਮਿਨਿਸਟਰ ਤੇ ਵਿਸ਼ਵਾਸ ਕਿਵੇਂ ਕਰ ਲੈਣ?
ਹੋ ਸਕਦਾ ਇਹਨਾਂ ਗੱਲਾਂ ਨਾਲ ਵੋਟਾਂ ਹੀ ਵੱਧ ਪੈ ਜਾਣ ਪੰਜਾਬ 'ਚ ਬੀਜੇਪੀ ਨੂੰ।
ਪਰ ਪ੍ਰਾਈਮ ਮਿਨਿਸਟਰ, ਹਾਂ, ਵੋਟਾਂ ਦੇ ਲਾਜ਼ਮੀ ਤੌਰ ਤੇ ਜੇ ਚੰਡੀਗੜ੍ਹ ਜਿੱਦਣ ਜਿਸ ਵੀ ਸਰਕਾਰ ਨੇ ਦੇ ਦਿੱਤਾ, ਲੋਕੀ ਤੇ ਘਰਾਂ ਦੇ ਵਿੱਚ ਫੋਟੋ ਲਾ ਲੈਣਗੇ ਕਿ ਇਹ ਵਧੀਆ ਜੀ ਪ੍ਰਾਈਮ ਮਿਨਿਸਟਰ ਆ। ਪਰ ਲੋਕੀ ਵਿਸ਼ਵਾਸ ਕਿਵੇਂ ਕਰਨਾ? ਕਿਉਂਕਿ ਐਮਐਸਪੀ ਤੇ ਤੁਸੀਂ ਮੁੱਕਰ ਗਏ, ਬੰਦੀ ਸਿੰਘ ਵਾਲੇ ਮਸਲੇ 'ਤੇ ਤੁਸੀਂ ਮੁੱਕਰ ਗਏ ਹੋ, ਤੇ ਤੁਹਾਡੇ ਤੇ ਵਿਸ਼ਵਾਸ ਕੀ ਕਹਿੰਦੇ ਸਿਆਣੇ ਕਹਿੰਦੇ ਨਾ ਕਿ ਮੁੱਕਰਿਆ ਤੇ ਮਰਿਆ ਬਰਾਬਰੀ ਸਮਝਿਆ ਜਾਂਦਾ ਹੈਗਾ ਨਾ।
ਜੀ।
ਤੇ ਇਸ ਕਰਕੇ ਰਾਜਧਾਨੀ ਲੈ ਕੇ ਸਿਆਸਤ ਹੁੰਦੀ ਰਹੀ ਹੈ, ਪਰ ਮਨੀਸ਼ ਤਿਵਾੜੀ ਤੇ aam aadmi party ਜਿਹੜਾ gathjod ਇੰਡੀਆ, ਉਹਨਾਂ ਨੇ bhagwant mann ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਇਹਨਾਂ ਚੋਣਾਂ ਦੇ ਮਾਹੌਲ 'ਚ ਬੁਰੀ ਤਰ੍ਹਾਂ ਫਸਾ ਦਿੱਤਾ ਹੈਗਾ।
ਇੱਕ ਅਗਲਾ ਮਸਲਾ ਉਹ ਆ ludhiana lok sabha ਹਲਕਾ। ਪੰਜਾਬ ਦੀਆਂ 13 ਸੀਟਾਂ 'ਚ ਸ਼ਿਫਟ ਹੋ ਰਹੀ ਹੈ ਜਿਹੜਾ ਫੋਕਸ, ਕਦੇ ਕਿਸੇ ਸੀਟ ਤੇ ਹੋ ਜਾਂਦਾ, ਕੋਈ ਕਿਹੜੀ ਸੀਟ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਅੱਜ ਕੱਲ੍ਹ ਲੁਧਿਆਣਾ ਬਣੀ ਹੈ ਤੇ ਦੋ ਚਿਹਰੇ ਜਿਹੜੇ ਵੱਡੇ ਆ, ਰਵਨੀਤ ਬਿੱਟੂ ਤੇ ਰਾਜਾ ਵੜਿੰਗ। ਤੀਜੀ ਐਂਟਰੀ ਜਦੋਂ ਬੈਂਸ ਭਰਾਵਾਂ ਦੀ ਹੋਈ ਆ ਤੇ ਉਹਨਾਂ ਨੇ ਨਵੇਂ ਹੀ ਜਿਹੜੇ ਉੱਥੇ ਆ ਸਮੀਕਰਨ ਬਦਲਣ ਦੀਆਂ ਗੱਲਾਂ ਕਰ ਦਿੱਤੀਆਂ। ਆਡੀਓ ਇੱਕ ਸਾਂਝੀ ਕੀਤੀ, ਉਸ ਦੇ ਨਾਲ ਤੇ ਬਾਹਲਾ ਹੀ ਖਲਾਰਾ ਪੈ ਗਿਆ। ਉਹਦਾ ਜਵਾਬ ਰਵਨੀਤ ਬਿੱਟੂ ਨੇ ਵੀ ਤਰ੍ਹਾਂ ਤਰ੍ਹਾਂ ਦੇ ਦੇ ਦਿੱਤੇ ਆ, ਇੱਕ ਮੀਡੀਆ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਜਾਂ ਇੱਥੋਂ ਤੱਕ ਕਹਿਣਾ ਕਿ ਇਹ ਤਾਂ ਆਡੀਓ ਹੀ ਨਹੀਂ ਆ ਜਾਂ ਤੋੜ ਮਰੋੜ ਕੇ ਬਣਾਈ ਗਈ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਇਹਦੇ ਨਾਲ ਲੁਧਿਆਣੇ ਦੀ ਜਿਹੜੀ ਸੀਟ ਦੇ ਸਮੀਕਰਨ ਕਿੰਨੇ ਕੁ ਬਦਲ ਸਕਦੇ ਆ?
ਕਿਉਂਕਿ ਇਸ ਸਮੇਂ ਜਿਹੜੀ ਪੋਜੀਸ਼ਨ ਆ ਰਵਨੀਤ ਸਿੰਘ ਬਿੱਟੂ ਦੀ, ਬੜੀ ਮਾੜੀ ਪੋਜੀਸ਼ਨ ਆ, ਜਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ ਤੇ ਜਿਵੇਂ ਉਹਨਾਂ ਦੀ ਆਡੀਓ ਰਿਲੀਜ਼ ਹੋਈ ਆ। ਇੱਕ ਤੇ ਇਸ ਗੱਲ ਤੋਂ ਸਪਸ਼ਟ ਹੋ ਗਈ ਕਿ ਪੋਲੀਟੀਸ਼ੀਅਨਾਂ ਬਾਰੇ ਆਪਾਂ ਨੂੰ ਬੜਾ ਯਕੀਨ ਸੀ ਨਾ, ਕਈਆਂ ਨੂੰ ਭੁਲੇਖੇ ਹੋ ਸਕਦੇ ਨੇ ਕਿ ਇਹ ਕਿਸੇ ਦੇ ਵੀ ਮਿੱਤਰ ਨਹੀਂ ਆ, ਇਹ ਸੱਤਾ ਦੇ ਮਿੱਤਰ ਨੇ, ਕੁਰਸੀ ਦੇ ਮਿੱਤਰ ਨੇ ਤੇ ਵਿਸ਼ਵਾਸਘਾਤ ਕਰਨ ਵਿੱਚ ਦੇਰ ਨਹੀਂ ਲਾਉਂਦੇ। ਹੁਣ ਕਿਤੇ ਤੁਸੀਂ ਵਿਸ਼ਵਾਸ ਕਰੋਗੇ? ਹੁਣ ਰਵਨੀਤ ਸਿੰਘ ਬਿੱਟੂ ਨੇ ਪਤਾ ਨਹੀਂ ਕਿਸ ਵਿਸ਼ਵਾਸ ਦੇ ਨਾਲ ਸਿਮਰਜੀਤ ਸਿੰਘ ਬੈਂਸ ਨੂੰ ਫੋਨ ਕੀਤਾ ਹੋਊਗਾ। ਕਿਵੇਂ ਲੀਡਰ ਇੱਕ ਦੂਜੇ ਦੇ ਫੋਨ ਵੀ ਟੈਪ ਕਰ ਰਹੇ ਨੇ। ਇਹਦਾ ਮਤਲਬ ਇਹ ਅੱਜ ਤੋਂ ਬਾਅਦ ਪੋਲੀਟੀਸ਼ੀਅਨਾਂ ਦੇ ਨਾਲ, ਕਿਸੇ ਵੀ ਬੰਦੇ ਦੇ ਨਾਲ ਤੁਸੀਂ ਅਜਿਹੀਆਂ ਗੱਲਾਂ ਨਹੀਂ ਕਰ ਸਕਦੇ ਹੈਗੇ। ਉਹ ਲੋੜ ਪੈਣ ਤੇ ਮੰਜੀ ਠੋਕਣ ਵਾਸਤੇ, ਤੁਹਾਡਾ ਨੱਪੂ ਠੋਪਣ ਕੀ ਕਹਿੰਦੇ ਨਾ, ਮੱਕੂ ਠੋਪਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ। ਹੁਣ ਜਿਹੜੀ ਆਡੀਓ ਸਿਮਰਜੀਤ ਸਿੰਘ ਬੈਂਸ ਉਹਨਾਂ ਰਿਲੀਜ਼ ਕੀਤੀ ਆ, ਉਹ ਕਹਿੰਦੇ ਮੈਨੂੰ ਮਜਬੂਰ ਕੀਤਾ ਗਿਆ, ਮੇਰੇ ਤੇ ਇਲਜ਼ਾਮ ਲਗਾਏ ਗਏ ਕਿ ਮੈਂ ਬਲਾਤਕਾਰੀ ਹਾਂ ਜੀ, ਮੈਂ ਇਹ ਆ, ਮੈਂ ਮੋਹ ਆ, ਮੈਂ ਇਹਨੂੰ ਮਜਬੂਰ ਕਰਤਾ ਰਵਨੀਤ ਸਿੰਘ ਬਿੱਟੂ ਨੇ, ਕਹਿੰਦੇ ਮੈਂ ਆਹ ਰਿਲੀਜ਼ ਕਰ ਦਿੱਤੀ ਹੈਗੀ।
ਇਹਦਾ ਮਤਲਬ ਕਿ ਹਾਲਾਤ ਕੀ ਇਹਨਾਂ ਲੋਕਾਂ ਤੇ ਕੌਣ ਵਿਸ਼ਵਾਸ ਕਰੂ ਜਿਹੜੇ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਕਰਦੇ। ਹੁਣ ਰਵਨੀਤ ਸਿੰਘ ਬਿੱਟੂ ਫਸ ਗਏ ਨੇ ਬੁਰੀ ਤਰ੍ਹਾਂ। ਉਹ ਕਹਿੰਦੇ ਮੇਰੀ ਆਵਾਜ਼ ਨਹੀਂ ਹੈਗੀ, ਮੈਂ IT act ਦੇ ਤਹਿਤ ਕੇਸ ਦਰਜ ਕਰਾਉਂਗਾ, ਜਿਹੜਾ ਚੈਨਲਾਂ ਨੇ ਵੀ ਚਲਾਈ ਮੈਂ ਉਹਨਾਂ ਤੇ ਵੀ ਚਲਾਉਂਗਾ। 100 ਵਾਰ ਕੇਸ ਕਰੋ, ਪਹਿਲਾਂ ਤੇ ਕਰੋ ਉਹਦੇ ਤੇ ਜਿਹਨਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਿਉਂਕਿ ਹੁਣ ਬੰਦਾ ਸੱਚਾ ਹੋ ਰਿਹਾ ਵੀ ਮੈਂ ਜਾਖੜ ਸਾਹਿਬ ਬਾਰੇ ਵੀ ਬੋਲ ਪਿਆ, ਮੈਂ ਪਰਮਿੰਦਰ ਸਿੰਘ ਬਰਾੜ ਬਾਰੇ ਵੀ ਬੋਲ ਪਿਆ, ਮੈਂ ਰਾਜੇ ਬਾਰੇ ਵੀ ਬੋਲ ਗਿਆ, ਮੈਂ ਪ੍ਰਤਾਪ ਸਿੰਘ ਬਾਜਵੇ ਬਾਰੇ ਬੋਲ, ਮੈਂ ਸਾਰਿਆਂ ਬਾਰੇ ਬੋਲ ਪਿਆ।
ਬੋਲ ਬੋਲ ਨਹੀਂ ਕਬੋਲ ਸੀ ਨਾ, ਵਿੱਚ ਬੜੇ ਟੇਢੇ ਢੰਗ ਨਾਲ ਨਾਮ ਲਏ ਗਏ ਸਾਰਿਆਂ ਦੇ।
ਹਾਂ, ਹੁਣ ਇਸ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸ ਗਿਆ। ਉਹਨਾਂ ਨੇ ਇੱਕ ਇਹ ਕਰਤਾ ਕਿ ਮੇਰੀ ਆਡੀਓ ਨਹੀਂ ਆ, ਮੈਂ ਕੇਸ ਰਜਿਸਟਰਡ ਕਰਵਾਵਾਂਗਾ, ਮੈਂ ਪਰਚਾ ਦਰਜ ਕਰਵਾਵਾਂਗਾ। ਪਰ ਉਹਦੀ ਮੁਸੀਬਤ ਬਹੁਤ ਬਣ ਗਈ ਰਵਨੀਤ ਸਿੰਘ। ਇੱਕ ਤੇ ਕਿਸਾਨਾਂ ਦਾ ਰੋਜ਼ ਹੀ ਵਿਰੋਧ ਹੋ ਰਿਹਾ, ਇੱਕ ਵਾਰ ਤੇ ਉਹ ਕਿਸਾਨਾਂ ਨੇ ਵਿਰੋਧ ਕੀਤਾ, ਰੋਣ ਹੱਕੇ ਹੀ ਹੋ ਗਏ ਸੀ। ਹੁਣ ਚੈਲੰਜ ਕਰ ਰਹੇ ਨੇ, ਜ਼ਬਰਦਸਤ ਚੈਲੰਜ ਕਰ ਰਹੇ। ਹੁਣ ਜਿਹੜੀ ਆ ਟੇਪ ਵਾਲੇ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਨੇ। ਹੁਣ ਉਹਨਾਂ ਨੇ ਮੁੱਦਾ ਡਿਵਰਟ ਕਰ ਦਿੱਤਾ ਰਵਨੀਤ ਸਿੰਘ ਬਿੱਟੂ ਨੇ। ਕੀ ਮੁੱਦਾ ਡਿਵਰਟ ਕਰਤਾ ਕਿ ਜੇ ਤੁਸੀਂ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਜਿਤਾਓਗੇ ਫਿਰ ਤੁਸੀਂ ਪੰਜਾਬ 'ਚ ਨਹੀਂ ਰਹਿ ਸਕਦੇ। ਪੰਜਾਬ ਬੀਜੇਪੀ ਦੀ ਬੋਲੀ ਖਤਰਨਾਕ ਬੋਲੀ ਵੀ ਲੋਕਾਂ ਨੇ ਤੇ 84 ਤੋਂ ਬਾਅਦ ਨਹੀਂ ਪੰਜਾਬ ਛੱਡਿਆ, ਤੇ ਜਿਵੇਂ ਉਸ ਸਮੇਂ ਦੀ 92 ਵਾਲੀ ਸਰਕਾਰ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਲੋਕਾਂ ਨੇ ਤੇ ਉਦੋਂ ਨਹੀਂ ਛੱਡਿਆ। ਤੇ ਅੱਜ ਜੇ ਅੰਮ੍ਰਿਤਪਾਲ ਸਿੰਘ ਜਿੱਤ ਜੂਗਾ ਤੇ ਤੁਸੀਂ ਕਹਿੰਦੇ ਪੰਜਾਬ ਰਹਿਣ ਦੇ ਲਾਇਕ ਨਹੀਂ ਹੋ ਜਾ। ਤੁਹਾਡੀਆਂ ਸਰਕਾਰਾਂ ਰਹੀਆਂ, ਕਈ ਪਾਰਟੀਆਂ ਸਰਕਾਰਾਂ, ਤੁਸੀਂ ਰਹਿਣ ਲੋਕੇ ਛੱਡਿਆ? 1947 ਤੋਂ ਲੈ ਕੇ ਤੇ 2022 ਤੱਕ ਪੰਜਾਬ ਰਹਿਣ ਦੇ ਲਾਇਕ ਛੱਡਿਆ? ਹਜੇ ਅੰਮ੍ਰਿਤਪਾਲ ਸਿੰਘ ਨੇ ਜਿੱਤਣਾ ਕਿ ਨਹੀਂ ਜਿੱਤਣਾ, ਪਰ ਤੁਸੀਂ ਰਵਨੀਤ ਸਿੰਘ ਬਿੱਟੂ ਨੇ ਹਮੇਸ਼ਾ ਲੋਕਾਂ ਨੂੰ ਭੜਕਾਇਆ, ਇੱਕ ਖਾਸ ਕਰਕੇ ਫਿਰਕੇ ਨੂੰ ਭੜਕਾਇਆ ਕੱਲ ਕਿ ਜਿਹੜੇ ਮੇਰੇ ਤੇ ਆਡੀਓ ਵਾਲੀ ਲੱਗੇ ਨਾ ਦੋਸ਼ ਜੇ, ਤੇ ਮੈਂ ਉਹਨੂੰ ਡਿਵਰਟ ਕਰਾਂ। ਇੰਨਾ ਜ਼ਹਿਰੀਲਾ ਕੱਲ ਭਾਸ਼ਣ ਦਿੱਤਾ ਰਵਨੀਤ ਸਿੰਘ ਬਿੱਟੂ ਹੋਣਾ ਨੇ, ਮੈਨੂੰ ਇਸ ਤੋਂ ਕਦੀ ਵੀ ਉਮੀਦ ਨਹੀਂ, ਪਰ ਉਹ ਉਮੀਦਾਂ ਇਹਨੇ ਤੋੜ ਦਿੱਤੀਆਂ ਹਰ ਇੱਕ ਦੀਆਂ। ਯਾਰ ਘੱਟੋ ਘੱਟ ਪੰਜਾਬ ਦੀ ਤੇ ਫਿਕਰ ਕਰ। ਅੰਮ੍ਰਿਤਪਾਲ ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਬਣ ਗਿਆ ਐਮਪੀ, ਕਿ ਲੋਕਾਂ ਨੇ ਪੰਜਾਬ ਛੱਡਤਾ? ਤੁਹਾਡੀ ਕਾਂਗਰਸ ਦੀ ਸਰਕਾਰ ਜਦੋਂ ਰਹੀਆਂ ਪੁਰਾਣੀਆਂ, ਕਿੰਨੀ ਪੰਜਾਬ ਦੇ ਜਵਾਨੀ ਬੇਕਸੂਰ ਕਹੂ ਕੋ ਕੇ ਮਾਰੀ ਹੈਗੀ, ਲੋਕਾਂ ਨੇ ਪੰਜਾਬ ਛੱਡਤਾ ਹੈਗਾ? ਜਾਂ ਉਦੋਂ ਕਸੂਰਵਾਰ ਬੇਕਸੂਰ ਲੋਕ ਮਾਰੇ ਗਏ, ਪੰਜਾਬ ਛੱਡ ਦਿੱਤਾ ਹੈਗਾ?
ਤਿੰਨ ਵਾਰੀ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ, ਕੋਈ ਐਸਾ ਕੰਮ ਕਰ ਜਾਂਦੇ ਜਿਹਦੇ ਨਾਲ ਵਿਸ਼ਵਾਸ ਹੀ ਨਾ ਬਣਦਾ ਅੰਮ੍ਰਿਤਪਾਲ ਤੇ ਖਡੂਰ ਸਾਹਿਬ ਦੇ ਲੋਕਾਂ ਦਾ। ਉਹ ਤਾਂ ਕਹਿ ਰਹੇ ਆ, ਉਹ ਕਹਿੰਦੇ ਸਭ ਤੋਂ ਵੱਧ ਤਾਂ ਨਸ਼ੇ ਨੇ ਬਰਬਾਦ ਕੀਤਾ। ਜੇ ਤੁਸੀਂ ਨਸ਼ੇ ਵਾਲੇ ਤੇ ਚੱਕਿਆ ਹੁੰਦਾ ਚੰਗੀ ਤਰ੍ਹਾਂ ਸਵਾਲ, ਤੇ ਹੋ ਸਕਦਾ ਅੰਮ੍ਰਿਤਪਾਲ ਨੂੰ ਲਾਇਕ ਨਾ ਕਰਦੇ, ਤੁਹਾਨੂੰ ਵੋਟਾਂ ਪਾਉਣ ਆ ਜਾਂਦੇ।
ਜਿਹੜੇ ਐਮਪੀ ਕੋਠੀਆਂ ਦੀ ਭੁੱਖ ਦਿਖਾਉਂਦੇ ਹੋਣ, ਉਹਨਾਂ ਤੋਂ ਲੋਕੀ ਆਸ ਕੀ ਕਰ ਸਕਦੇ? ਜਿਹੜੇ ਪੰਜਾਬ ਦੇ ਲੀਡਰ ਭੱਜ ਭੱਜ ਕੇ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ 'ਚ ਸ਼ਾਮਲ ਹੋਏ ਕਿ ਮੈਨੂੰ ਐਕਸ ਕੈਟਾਗਰੀ, ਵਾਈ ਕੈਟਾਗਰੀ ਮੈਂ, ਉਹਨਾਂ ਤੋਂ ਤੁਸੀਂ ਪੰਜਾਬ ਦੀ ਆਸ ਕਰ ਸਕਦੇ? ਇਹਦਾ ਮਤਲਬ ਤੁਸੀਂ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਡਰਾ ਰਹੇ ਨੇ, ਤੇ ਪੰਜਾਬ ਦਾ ਹਿੰਦੂ ਭਾਈਚਾਰਾ ਐਡਾ ਡਰਪੋਕ ਨਹੀਂ ਆ। ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਸ਼ਾਇਦ ਰਵਨੀਤ ਸਿੰਘ ਬਿੱਟੂ ਚੰਗੀ ਤਰ੍ਹਾਂ ਨਹੀਂ ਜਾਣਦੇ। ਪੰਜਾਬ ਦੇ ਹਿੰਦੂ ਭਾਈਚਾਰੇ ਨੇ ਆਜ਼ਾਦੀ ਤੋਂ ਲੈ ਕੇ ਤੇ ਹੁਣ ਤੱਕ ਪੰਜਾਬ ਦੇ ਨਾਲ ਖੂਨ ਪਸੀਨਾ ਇਕੱਠਾ ਵਹਾਇਆ। ਪੰਜਾਬੀ ਇੰਨੇ ਡਰਪੋਕ ਨਹੀਂ ਆ ਜਿੰਨੇ ਰਵਨੀਤ ਸਿੰਘ ਬਿੱਟੂ ਸਾਹਿਬ ਸਮਝ ਰਹੇ ਹੈਗੇ ਨੇ। ਠੀਕ ਹੈ, ਤੁਹਾਡੀ ਆਡੀਓ ਟੇਪ ਹੋ ਗਈ ਹੈ, ਤੁਸੀਂ ਸਿੱਧਾ ਮੁਕਾਬਲਾ ਕਰੋ ਉਹਦੇ ਨਾਲ, ਸਿਮਰਜੀਤ ਬੈਂਸ ਨਾਲ। ਤੁਸੀਂ ਹਿੰਦੂ ਭਾਈਚਾਰੇ ਨੂੰ ਡਰਾ ਰਹੇ, ਤੁਸੀਂ ਕਿਹਨੂੰ ਮੰਨਦੇ ਪੰਜਾਬ ਕਿਹਦਾ? ਕੀ ਰਾਜਗੁਰੂ ਸੁਖਦੇਵ ਉਹ ਕੌਣ ਸੀ? ਲਾਲਾ ਲਾਜਪਤ ਰਾਏ ਕੌਣ ਸੀ? ਮਦਨ ਲਾਲ ਢੀਂਗਰਾ ਕੌਣ ਸੀ? ਸਤਪਾਲ ਕਿਚਲੂ ਕੌਣ ਸੀ? ਯਾਰ ਘੱਟੋ ਘੱਟ ਤੇ ਸੋਚ, ਬੋਲਣ ਤੋਂ ਪਹਿਲਾਂ ਤੇ ਸੋਚ ਲਓ, ਕਿਉਂ ਜ਼ਹਿਰ ਘੋਲਦੇ ਹੋ? ਰਵਨੀਤ ਸਿੰਘ ਬਿੱਟੂ ਜ਼ਹਿਰ ਘੋਲ ਕੇ ਐਮਪੀ ਤੇ ਨਹੀਂ ਬਣ ਸਕਦਾ ਨਾ। ਤੁਸੀਂ ਲੜਾਈ ਲੜੋ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਲੜੋ, ਅਸ਼ੋਕ ਪਰਾਸ਼ਰ ਪੱਪੀ ਨਾਲ ਲੜੋ, ਸਿਮਰਜੀਤ ਸਿੰਘ ਬੈਂਸ ਨਾਲ ਲੜੋ, ਅਕਾਲੀ ਦਲ ਰਣਜੀਤ ਸਿੰਘ ਢਿੱਲੋਂ ਨਾਲ, ਪਰ ਪੰਜਾਬ ਦੇ ਭਾਈਚਾਰੇ ਨੂੰ ਨਾ ਫਿੱਕ ਫਿਰਕੇ ਨੂੰ ਤੁਸੀਂ ਗੁੰਮਰਾਹ ਕਰੋ, ਭੜਕਾਓ। ਕਿਹਦਾ ਪੰਜਾਬ ਛੱਡਣ ਨੂੰ ਦਿਲ ਕਰਦਾ? ਲੋਕੀ ਤੇ ਇਹ ਪੰਜਾਬ ਗੁਰੂਆਂ ਦੇ ਨਾਮ ਵਸਦਾ, ਤੁਹਾਡੇ ਲੋਕ, ਤੁਹਾਡੇ ਪੋਲੀਟੀਸ਼ੀਅਨਾਂ ਤੋਂ ਖਤਰਾ ਪੰਜਾਬ ਨੂੰ, ਆਮ ਲੋਕਾਂ ਤੋਂ ਨਹੀਂ ਖਤਰਾ ਹੈਗਾ। ਤੇ ਤੁਸੀਂ ਉਸ ਬੰਦੇ ਬਾਰੇ ਬੋਲੇ ਜਿਹਨੇ ਅਜੇ ਐਮਪੀ ਬਣਨਾ ਕਿ ਨਹੀਂ ਬਣਨਾ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ। ਫਿਰ ਕਿਸਾਨਾਂ ਬਾਰੇ ਕੀ ਬੋਲ ਰਹੇ ਨੇ ਕਿ ਸਾਡੀ ਸਰਕਾਰ ਦੁਬਾਰਾ ਬਣੇ ਤਾਂ ਅਸੀਂ ਫਿਰ ਕਹੋ ਕਿ ਐਨਐਸਏ ਲਾ ਕੇ ਡਿਬਰੂਗੜ੍ਹ ਭੇਜੋਗੇ। ਤੁਸੀਂ ਪੰਜਾਬ ਨੂੰ ਧਮਕਾ ਰਹੇ ਹੋ, ਪੰਜਾਬ ਨੂੰ ਡਰਾ ਰਹੇ ਹੋ। ਪੰਜਾਬ ਕਿੱਥੇ ਡਰਿਆ ਗਿਆ? ਪੰਜਾਬ ਤੇ ਉਦੋਂ ਨਹੀਂ ਡਰਿਆ ਜਦੋਂ ਤੁਸੀਂ ਅੱਤਵਾਦ ਤੇ ਖਾੜਕੂਵਾਦ ਕਹਿ ਕੇ ਤੁਹਾਡੇ ਵੱਡ ਵਡੇਰਿਆਂ ਨੇ ਪੰਜਾਬ ਨੂੰ ਬਰਬਾਦ ਕੀਤਾ। ਪੰਜਾਬ ਤੇ ਉਦੋਂ ਨਹੀਂ ਡਰਿਆ ਗਿਆ। ਇਸ ਕਰਕੇ ਮੈਨੂੰ ਲੱਗਦਾ ਰਵਨੀਤ ਸਿੰਘ ਬਿੱਟੂ ਬੜੇ ਪੁਰਾਣੇ ਪੋਲੀਟੀਸ਼ੀਅਨ ਹੋ ਚੁੱਕੇ, ਤਿੰਨ ਵਾਰ ਐਮਪੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਪਰ ਘੱਟੋ ਘੱਟ ਸਮਝ ਦੇ ਨਾਲ, ਸੂਝ-ਬੂਝ ਦੇ ਨਾਲ, ਅਕਲ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ। ਬੜਾ ਰਾਈਜ਼ ਕਰਨਾ ਹੈਗਾ। ਹਾਲਾਂਕਿ ਉਹਨਾਂ ਦਾ ਵੀ ਮੁੱਖ ਮੰਤਰੀ ਬਣਨ ਦਾ ਸੁਪਨਾ ਹੋਊਗਾ, ਚਲੋ ਪਰਮਾਤਮਾ ਉਹਨਾਂ ਦੇ ਸੁਪਨੇ ਨੂੰ ਪੂਰਾ ਕਰੋ, ਪਰ ਪੰਜਾਬ ਨੂੰ ਅਜਿਹੇ ਭਾਂਬੜ ਨਾ ਮਚਾਓ, ਕਿਉਂਕਿ ਜਿਨ੍ਹਾਂ ਨੇ ਵੀ ਪੰਜਾਬ ਦੇ ਵਿੱਚ ਅੱਗ ਦੇ ਨਾਲ ਖੇਡਣ ਦੀ ਕੋਸ਼ਿਸ਼ ਕੀਤੀ, ਉਹ ਲੋਕ ਅੱਗ ਦੇ ਵਿੱਚ ਖੁਦ ਪਹਿਲਾਂ ਝੁਲਸੇ ਨੇ। ਤੇ ਇਸ ਕਰਕੇ ਬੜੀ ਸਿਆਣੀ ਪੋਲੀਟੀਸ਼ੀਅਨ ਸਾਨੂੰ ਜ਼ਰੂਰਤ ਹੈ, ਬੜੀ ਸੂਝ-ਬੂਝ ਦੀ ਗੱਲ ਜ਼ਰੂਰਤ ਹੈ। ਅਜਿਹੇ ਜਿਹੜੇ ਭੜਕਾਊ ਭਾਸ਼ਣ ਨਹੀਂ ਦੇਣੇ ਚਾਹੀਦੇ। ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ। ਤੁਸੀਂ ਕਿਸਾਨਾਂ ਨੂੰ ਕਹਿ ਰਹੇ ਕਿ ਕੀ ਕਿਸਾਨ ਅੱਤਵਾਦੀ ਨੇ? ਮਤਲਬ ਜੋ ਬੀਜੇਪੀ ਵਾਲੀ ਬੋਲੀ ਬੋਲਦੇ, ਹੁਣ ਤੁਸੀਂ ਦੂਜੀ ਬੋਲੀ ਤੁਸੀਂ ਤੇ ਖੂਹ ਖਾਤੇ ਪਾ ਲਏ ਜਿਹੜਾ ਤੁਸੀਂ ਜੰਤਰ ਮੰਤਰ ਦੇ ਅੱਗੇ ਧਰਨਾ ਦਿੰਦੇ ਰਹੇ ਹੈਗੇ। ਤੁਸੀਂ ਤੇ ਕਹਿੰਦੇ ਕਿ ਬਿੱਲ ਵਾਪਸ ਕਰ ਲਓ ਤੇ ਮੈਂ ਰਾਜੋਆਣਾ ਨੂੰ ਵੀ ਛੱਡ ਦੂੰਗਾ। ਹੁਣ ਤੁਸੀਂ ਕਿਸਾਨਾਂ ਦੇ ਖਿਲਾਫ ਹੀ ਬੋਲੀ ਜਾ ਰਹੇ ਹੋ। ਜੇ ਪ੍ਰੋਟੈਸਟ ਕਰ ਰਹੇ, ਕਿਸਾਨਾਂ ਨੂੰ ਸਮਝਾਓ। ਤੁਹਾਡੇ ਤੇ ਪਹਿਲਾਂ ਤੁਹਾਨੂੰ ਲੋਕ ਕੀ, ਜਦੋਂ ਤੁਸੀਂ ਐਮਪੀ ਬਣੇ ਹੋ ਤਿੰਨ ਵਾਰ, ਕੀ ਤੈਨੂੰ ਸਿਰਫ ਹਿੰਦੂਆਂ ਨੇ ਵੋਟਾਂ ਪਾਈਆਂ? ਕੀ ਸਿੱਖਾਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ ਵੋਟਾਂ ਨਹੀਂ ਪਾਈਆਂ ਹੈਗੀਆਂ? ਤੇ ਮੈਨੂੰ ਲੱਗਦਾ ਕਿ ਕਿਸੇ ਵੇਲੇ ਪੋਲੀਟੀਸ਼ੀਅਨਾਂ ਦੀ ਨਾ, ਬਹੁਤ ਸਾਰੇ ਹਿੰਦੁਸਤਾਨ ਦੇ ਵਿੱਚ ਅਜਿਹੇ ਪੋਲੀਟੀਸ਼ੀਅਨ ਜਿਹੜੇ ਇਦਾਂ ਦੀ ਅੱਗ ਬੋਲਦੇ ਮੂੰਹ, ਜੇ ਇਹਨਾਂ ਨੂੰ ਡਰ ਵਾ ਉਸ ਤੋਂ, ਅੰਮ੍ਰਿਤਪਾਲ ਤੋਂ, ਤੇ ਜਿਹੜੀ ਇਹਨਾਂ ਨੇ ਸਾਧਵੀ ਪ੍ਰਗਿਆ ਬਣਾਤੀ ਸੀ ਐਮਪੀ, ਉਹ ਕੌਣ ਸੀ? ਜਿਹੜੇ ਕਹਿੰਦੇ ਕਿ ਇਹ ਇੰਡੀਆ ਨੂੰ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹਨਾਂ ਤੋਂ ਵੱਡੇ ਖਤਰਨਾਕ ਕੌਣ ਨੇ? ਇਸ ਕਰਕੇ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜੇ ਤੁਹਾਡੀ ਆਡੀਓ ਰਿਲੀਜ਼ ਕਰ ਦਿੱਤੀ ਨਾ ਉਹਨਾਂ ਨੇ, ਸਿਮਰਜੀਤ ਬੈਂਸ ਹੋਣਾਂ ਨੇ, ਤੇ ਉਹਨਾਂ ਦੇ ਨਾਲ ਸਿੱਧਾ ਮੁਕਾਬਲਾ ਕਰੋ। ਕਿਸਾਨਾਂ ਨੂੰ ਨਾ ਧਮਕਾਓ ਤੇ ਹਿੰਦੂ ਭਾਈਚਾਰੇ ਨੂੰ ਨਾ ਭੜਕਾਓ। ਰੱਬ ਦਾ ਵਾਸਤਾ, ਪੰਜਾਬ ਠੰਡਾ ਹੀ ਰਵੇ। ਇਹੋ ਜਿਹੇ ਤੁਸੀਂ ਕੋਸ਼ਿਸ਼ ਨਾ ਕਰੋ ਕਿ ਪੰਜਾਬ ਨੂੰ ਮੁੜ ਤੋਂ ਲਾਂਬੂ ਲੱਗਣ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਦੋ ਤਿੰਨ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।